ਅੱਜ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸਬੋਧਨ ਹੋ ਕੇ ਗੱਲ ਕਰਨਾ ਚਾਹੁੰਨਾ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਇਹ ਮੇਰੀ ਕੋਠੀ ਆਉਂਦੇ ਨੇ ਉਹਨਾਂ ਨੂੰ ਬੁਰਾ ਲੱਗਦਾ ਪਰ ਲੋਕਾਂ ਦੇ ਜੇ ਕੰਮ ਨਹੀਂ ਕਰੋਗੇ ਤਾਂ ਗੱਲ ਕਰਨੀ ਪਊ ਮੈਂ 2 ਦਿਨ ਦਾ ਟਾਈਮ ਤੁਹਾਨੂੰ ਬੜੇ ਆਦਰ ਪੂਰਵਕ ਬੇਨਤੀ ਕਰਕੇ 2 ਦਿਨ ਦਾ ਹੋਰ ਟਾਈਮ ਦੇ ਰਿਆਂ ਨਹੀਂ ਜਿੱਥੇ ਵੀ ਤੁਸੀਂ ਹੋਵੋਗੇ ਮੈਂ ਤੁਹਾਨੂੰ ਟਾਈਮ ਮੰਗਦਾ ਹਾਂ ਤੁਸੀਂ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਹਿ ਸਕਦੇ ਹੋ ਗੱਲ ਕਰਨ ਨੂੰ ਤੁਸੀਂ ਆਪਣੇ OSD ਨੂੰ ਕਹਿ ਸਕਦੇ ਹੋ ਕਿਸੇ ਨੂੰ ਵੀ ਕਹਿ ਸਕਦੇ ਹੋ ਜਦੋਂ ਇੱਕ ਨਮੈਂਦਾ ਕੋਈ ਵੀ ਚਾਹੇ ਆਮ ਆਦਮੀ ਹੋਵੇ ਕੋਈ ਵੀ ਜੇ ਉਹਦਾ ਕੋਈ ਇਸ਼ੂ ਹੋ ਮਿਲਣਾ ਚਾਹੁੰਦਾ ਤੇ ਮੁੱਖ ਮੰਤਰੀ ਦਰਵਾਜ਼ੇ ਬੰਦ ਕਰ ਲੈਂਦਾ ਤੇ ਫਿਰ ਕਿਵੇਂ ਕੰਮ ਚੱਲੇਗਾ ਅੱਜ ਮੈਂ ਇਹ ਗੱਲ ਜਿਹੜੀ ਇਹਦੇ ਪਿੱਛੇ ਥੋੜਾ ਜਿਹਾ ਬੈਕਗ੍ਰਾਉਂਡ ਚ ਜਾਣਾ ਚਾਹਣਾ ਮੈਂ ਲਗਾਤਾਰ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ ਰੇਲਵੇ ਮਿਨਿਸਟਰੀ ਤੁਹਾਡਾ ਮਹਿਕਮਾ ਗੱਲ ਕਰ ਕਰ ਕੇ ਥੱਕ ਗਿਆ ਮੈਂ ਉੱਥੇ ਜਾ ਕੇ ਰੇਲਵੇ ਤੇ ਸਾਰਾ মিডিਆ ਨਾਲ ਤਾਂ ਮੈਂ ਗੱਲ ਕਰਕੇ ਦੇਖ ਲਈ ਪਰ ਤੁਹਾਡੇ ਤੇ ਕੋਈ ਵੀ ਅਸਰ ਨਹੀਂ ਗਾ ਐਡੇ ਢੀਠ ਹੋ ਤੁਸੀਂ ਲੋਕ ਤੁਸੀਂ ਕੰਮ ਕਰਨ ਆਏ ਨਹੀਂ ਤੁਸੀਂ ਸਿਰਫ ਅਜਾਸ਼ੀਆਂ ਹੋਟਲਾਂ ਚ ਕਰਨ ਰਹਿਣ ਖਾਣ ਪੀਣਾ ਹੈ ਔਰ ਤੁਹਾਡਾ ਕੋਈ ਕੰਮ ਨਹੀਂ ਹੁਣ ਆ ਇੱਕ ਜਿਹੜਾ ਮੈਂ ਫੇਰ ਦੱਸ ਦਿੰਦਾ ਲੈਵਲ ਕ੍ਰੋਸਿੰਗ ਨੰਬਰ 164A 164A ਐਟ ਜਿਹੜਾ ਇਹ ਦਰਾਹਾ ਸਾਨੇਵਾਲ ਸਟੇਸ਼ਨ ਅੰਬਾਲਾ ਲੁਧਿਆਣਾ ਸੈਕਸ਼ਨ ਦੇ ਵਿੱਚ ਇਹ ਜਿਹੜੀ ਸਮੱਸਿਆ ਹੈ ਪੁਲ ਦੀ ਜਿਹੜਾ ਡਿਵੀਜ਼ਨ ਨਾਰਥਰਨ ਰੇਲਵੇਜ਼ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਉਣੀ ਪੈਂਦੀ ਹੈ ਉਦੋਂ ਬਾਅਦ ਇਹ ਜਿਹੜੀ ਬ੍ਰਿਜ ਬਣਾਉਣ ਲਈ ਪੀਡਬਲਯੂਡੀ ਵਿਭਾਗ ਨੇ ਅਪਰੂਵਲ ਦਿੱਤੀ ਸੀ 18/7/2014 ਨੂੰ ਉਦੋਂ ਬਾਅਦ ਕੀ ਹੋਇਆ ਇਹ ਜਿਹੜਾ ਪੀਡਬਲਯੂਡੀ ਨੇ ਕੰਮ ਕਰਨ ਦਿੱਤਾ ਸੀ ਉਹ ਦਿੱਤਾ ਸੀ ਇੱਕ ਰੋਪੜ ਦੀ ਜਿਹੜੀ ਕੰਪਨੀ ਸੀ ਪ੍ਰਾਈਵੇਟ ਲਿਮਟਿਡ ਉਹਨੂੰ ਇਹ ਕੰਮ ਦਿੱਤਾ ਸੀ ਨਾਰthern ਰੇਲਵੇ ਦੇ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ ਤੇ ਉਹ ਜਿਹੜਾ ਕੰਮ ਸੀ ਉਹ ਉਸ ਤੋਂ ਬਾਅਦ ਜਿਹੜਾ ਪੀਡਬਲਯੂਡੀ ਦਾ ਠੇਕੇਦਾਰ ਸੀ ਉਹ ਸਿਰੇ ਨਹੀਂ ਚੜਾ ਸਕਿਆ ਉਹਦਾ ਜਿਹੜਾ ਕੰਮ ਸੀ ਟਰਮੀਨੇਟ ਕਰਤਾ ਪੀਡਬਲਯੂਡੀ ਨੇ 5 8 2021 ਪੀਡਬਲਯੂਡੀ ਨੇ ਉਹਨੂੰ ਟਰਮੀਨੇਟ ਕਰਤਾ ਕੰਮ ਨੂੰ ਉਹ ਠੇਕੇਦਾਰ ਭੱਜ ਗਿਆ ਜਾਂ ਪੰਜਾਬ ਸਰਕਾਰ ਨਾਲ ਰੌਲਾ ਪੈ ਗਿਆ ਪੀਡਬਲਿਊ ਦਾ ਕੀ ਹੋਇਆ ਉਦੋਂ ਬਾਅਦ ਇਹਦੇ ਉੱਤੇ ਤਕਰੀਬਨ ਜੇ ਦੇਖੀਏ ਟਰੈਕ ਦੇ ਹਿਸਾਬ ਨਾਲ ਮਿਲਾ ਕੇ ਜਿਹੜਾ ਰੇਲਵੇ ਦੇ ਹਿਸਾਬ ਦੇ ਨਾਲ ਤਕਰੀਬਨ ਇੱਥੇ ਆਉਣ ਜਾਣ ਜਿਹੜਾ ਏ ਉਹ ਬਹੁਤ ਭਾਰੀ ਆ ਉਹ ਗੱਡੀਆਂ ਦਾ ਤਕਰੀਬਨ ਲੱਖਾਂ ਦੇ ਵਿੱਚ ਗਿਣਿਆ ਜਾਂਦਾ ਹੈ ਵੀ ਜਿੰਨੀ ਵਾਰ ਫਟਕ ਬੰਦ ਹੋ ਜਾਂਦਾ ਏ ਉਹ ਦੋ ਲਾਈਨਾਂ ਨੂੰ ਕ੍ਰੋਸ ਕਰਦੀ ਉਹ ਹਿਸਾਬ ਦਾ ਤੇ ਅਸੀਂ ਇਹ ਕਿਹਾ ਉਦੋਂ ਬਾਅਦ 8 ਮਹੀਨੇ 9 ਮਹੀਨੇ ਮੈਨੂੰ ਹੋ ਗਏ ਲੱਗੇ ਨੂੰ ਉਹ ਵੀ ਮੈਂ ਦਿਖਾਉਣਾ ਅਸੀਂ ਕਿਹਾ ਭਾਈ ਪੰਜਾਬ ਤੋਂ ਕੰਮ ਨਹੀਂ ਹੋ ਰਿਹਾ ਪੰਜਾਬ ਦੀ ਪੀ ਡਬਲਯੂ ਡੀ ਹੱਥ ਖੜੇ ਕਰ ਗਈ ਆ ਉਹ ਜਿਹੜਾ ਕੰਟਰੈਕਟਰ ਸੀ ਉਹ ਭੱਜ ਗਿਆ ਤੇ ਇੱਥੇ ਇਹ ਫਾਟਕ ਘੰਟੋ ਬੱਦੀ ਜਿਹੜਾ ਇਹ ਦਰਾਹੇ ਸਾਨੇਵਾਲ ਆਲਾ ਜਿਹੜਾ ਹੈ ਜਿਹੜਾ ਨੀਲੋਂ ਨੂੰ ਜਾਂਦੀ ਆ ਸਿੱਧੀ ਸੜਕ ਨਹਿਰ ਨਹਿਰ ਦੇ ਨਾਲ ਲੁਧਿਆਣਾ ਤਾਂ ਹੈ ਹੀ ਹੈ ਪਰ ਸਾਰਾ ਮਾਲਵਾ ਵੀ ਉਦੋਂ ਨਾਲ ਅੱਗੇ ਸ਼ੁਰੂ ਤੋਂ ਸ਼੍ਰੀਨੰਦਪੁਰ ਸਾਹਿਬ ਤੱਕ ਸੜਕ ਤੇ ਜਾਂਦਾ ਹੈ ਉਦੋਂ ਬਾਅਦ ਰੋਪੜ ਤੇ ਉਦੋਂ ਬਾਅਦ ਸਾਰਾ ਜਿੱਥੇ ਵੀ ਅੱਗੇ ਉਹ ਰੋੜ ਜਾਂਦੀ ਹੈ ਪਹਾੜਾਂ ਦੇ ਲੋਕ ਜਾਂਦੇ ਆ ਮਨਾਲੀ ਤੱਕ ਇਹ ਰੋਡ ਵਰਤਦੇ ਆ ਤੇ ਲੁਧਿਆਣੇ ਦੇ ਲੋਕ ਜਿਹੜੇ ਜੰਨੀਗੜ ਵੀ ਜਾਂਦੇ ਆ ਉਹ ਵੀ ਇਹ ਰੋਡ ਵਰਤਦੇ ਆ ਹੁਣ ਤੁਸੀਂ ਲੁਧਿਆਣੇ ਦੇ ਲੋਕਾਂ ਤੋਂ ਵੋਟਾਂ ਮੰਗਦੇ ਹੋ ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਭਾਈ ਮੈਂ ਇਸ ਮੁੱਖ ਮੰਤਰੀ ਹਾਂ ਅਸੀਂ ਇਹ ਫੈਸਲਾ ਜਿਵੇਂ ਮੈਂ ਤੁਹਾਨੂੰ ਕਿਹਾ ਕਰ ਲਿਆ ਵੀ ਜਿੰਨਾ ਵੀ ਪੈਸਾ ਤਕਰੀਬਨ ਐਸਟੀਮੇਟ 70 ਨਾ 70 ਪੁਆਇੰਟ 55 70 ਕਰੋੜ 55 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ ਜਿਹੜਾ ਕਿ 1 ਰੁਪਈਆ ਵੀ ਪੰਜਾਬ ਸਰਕਾਰ ਨੂੰ ਲੋਡ ਨਹੀਂ ਉਹ ਅਸੀਂ ਰੇਲਵੇ ਲਾਵਾਂਗੇ ਇਹ ਅਸੀਂ ਕਮਿਟਮੈਂਟ ਕਰਤੀ ਪੁਲ ਬਣਾ ਕੇ ਤੁਹਾਨੂੰ ਸਾਲ ਦੇ ਵਿੱਚ ਵਿੱਚ ਹੈਂਡਓਵਰ ਕਰਾਂਗੇ ਦੱਸੋ ਜੀ ਹੋਰ ਇਤੋਂ ਵੱਧ ਕੀ ਚਾਹੀਦਾ ਜਿਹੜਾ ਪੁਲ ਇਹਨਾਂ ਤੋਂ ਬਣ ਨਹੀਂ ਰਿਹਾ ਇਹਨਾਂ ਦਾ ਭੱਜ ਗਿਆ ਇਹਨਾਂ ਕੋਲ ਪੈਸੇ ਨਹੀਂਗੇ ਡਿਸਪਿਊਟ ਖੜਾ ਹੋ ਗਿਆ ਤੇ ਅਸੀਂ ਉਹ ਕਹਨੇ ਆਂ ਵੀ ਅਸੀਂ ਬਣਾ ਕੇ ਦਵਾਂਗੇ ਲੋਕਾਂ ਦੇ ਲਈ ਰੇਲਵੇ ਮਹਿਕਮਾ ਬਣਾ ਕੇ ਦਵਾਂਗਾ ਜਦੋਂ ਮੈਂ ਮਿਨਿਸਟਰੀ ਚ ਚਲਾ ਗਿਆ ਮੇਰਾ ਪੰਜਾਬ ਆ ਭਾਈ ਜਿੰਨੇ ਵੀ ਪੁਲ ਹੋਣਗੇ ਅਸੀਂ ਬਣਾਵਾਂਗੇ ਉਦੋਂ ਬਾਅਦ ਮੈਂ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਚਿੱਠੀ ਸਾਡਾ ਜਿਹੜਾ ਮਹਿਕਮਾ ਹੈ ਉਹ ਲਗਾਤਾਰ ਇਹਨਾਂ ਨਾਲ ਗੱਲ ਕਰਦਾ ਰਿਹਾ ਗੱਲ ਕਰਦਾ ਕਰਦਾ ਅਖੀਰ ਆ ਬੜੇ ਭਾਰੀ ਚਿੱਠੀਆਂ ਨੇ ਕਿੰਨੀ ਵਾਰ ਪੀਡਬਲਯੂਡੀ ਮਹਿਕਮਾ ਨੇ ਰੇਲਵੇ ਨੇ ਲਿਖੀਆਂ ਕਿਨੇ ਕਿਨੇ ਹੋਰ ਗੱਲਾਂ ਕੀਤੀਆਂ ਉਦੋਂ ਬਾਅਦ ਇੱਕ ਗੱਲ ਜਿਹੜੀ ਜਿਹੜੀ ਮੈਂ ਆਪ ਜਦੋਂ ਮੈਂ ਸ਼ੁਰੂ ਕੀਤੀ ਇਹ 271 2025 ਦੀ ਗੱਲ ਜਦੋਂ ਚੰਡੀਗੜ੍ਹ ਮੀਟਿੰਗ ਹੋਈ ચીਫ ਮਿਨਿਸਟਰ ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਵੀ ਨੇ ਰਵੀ ਭਗਤ ਜੀ ਤੇ ਪੀ ਡਬਲਯੂ ਡੀ ਦੇ ਸੈਕਟਰੀ ਵੀ ਪ੍ਰਿੰਸੀਪਲ ਸੈਕਟਰੀ ਵੀ ਰਵੀ ਭਗਤ ਜੀ ਨੇ ਉਹਨਾਂ ਨਾਲ 271 2025 ਨੂੰ ਉਹਨਾਂ ਦੇ ਦਫ਼ਤਰ ਚ ਪੀ ਡਬਲਯੂ ਡੀ ਦੇ ਤੇ ਰੇਲਵੇ ਵਿਭਾਗ ਦੇ ਤੇ ਮੇਰੇ ਆਫਿਸ ਦੇ ਸਾਰੇ ਆਫੀਸਰ ਉਹਨਾਂ ਨਾਲ ਮੀਟਿੰਗ ਹੋਈ। ਉਦੋਂ ਬਾਅਦ ਮੈਂ 1 ਮਾਰਚ ਨੂੰ 1 ਮਾਰਚ ਨੂੰ ਜਦੋਂ ਕੋਈ ਰਿਜ਼ਲਟ ਨਹੀਂ ਨਿਕਲਿਆ ਪਹਿਲੇ ਮਹੀਨੇ ਤੋਂ ਮੈਂ ਫਿਰ 1 ਮਾਰਚ 2025 ਨੂੰ ਫਿਰ ਜਾ ਕੇ ਉੱਥੇ ਖੜਾ ਹੋਇਆ ਵੀ ਭਾਈ ਕੋਈ ਗੱਲ ਕਰ ਲੋ ਕੋਈ ਗੱਲ ਕਰ ਲੋ ਨਹੀਂ। ਉਦੋਂ ਬਾਅਦ ਮੈਂ ਡੀਓ ਲੈਟਰਾਂ ਲਿਖਣੀਆ ਸ਼ੁਰੂ ਕੀਤੀ ਆ ਮੁੱਖ ਮੰਤਰੀ ਸਾਹਿਬ ਨੂੰ। ਇੱਕ ਪਹਿਲੀ ਮੈਂ ਡੀਓ ਲੈਟਰ ਆ ਜਿਹੜੀ 21 ਮਈ ਨੂੰ ਇਹ ਮੈਂ ਆਪਣੇ ਵਿਭਾਗੇ ਦਾ ਪਹਿਲਾਂ ਲਗਿਆ ਰਿਆ ਮੈਂ ਆਪਣੇ ਮੇਰੇ ਦਫਤਰ ਤੋਂ 21 ਮਈ ਦੀ ਇਹਨਾਂ ਨੂੰ ਡੀਓ ਲੈਟਰ ਇੱਕ ਇੱਕ ਚੀਜ਼ ਮੈਂ ਵਿਸਤਾਰ ਨਾਲ ਇਹਨਾਂ ਨੂੰ ਇਹ ਦੱਸੀ ਕਿ ਕੀ ਗੱਲ ਆ ਕੀ ਇਹ ਬਾਤ ਆ ਭਾਈ ਭਗਵੰਤ ਮਾਨ ਸਾਹਿਬ ਥੋੜਾ ਇਹਦਾ ਸਾਨੂੰ ਤੁਸੀਂ ਤਾਂ ਸਿਰਫ ਸਾਨੂੰ ਪਰਮਿਸ਼ਨ ਦੇਣੀ ਤੁਸੀਂ ਤਾਂ ਪੀਡਬਲਡ ਮੈਂ ਕਿਉਂ ਨੇ ਇੰਨਾ ਲਿਖਣਾ ਵੀ ਹਾਂ ਬਾਈ ਬਣਾ ਲਓ ਕਿਉਂਕਿ ਜਿਹੜਾ ਜਿਹੜਾ ਪੁਲ ਬੇਸ਼ੱਕ ਰੇਲਵੇ ਤੇ ਬਣਨਾ ਜਦੋਂ ਉਹ ਲੈਂਦਾ ਏ ਦੋਨੋਂ ਪਾਸੇ ਉਹ ਪੀਡਬਲ ਦੀ ਜਗ੍ਹਾ ਹੁੰਦੀ ਆ ਪੰਜਾਬ ਸਰਕਾਰ ਦੀ ਜਗ੍ਹਾ ਹੁੰਦੀ ਏ ਇਹ ਚਿੱਠੀ ਦਾ ਕੋਈ ਅਸਰ ਨਹੀਂ ਉਦੋਂ ਬਾਅਦ ਫੇਰ ਮੈਂ ਭਾਈ 2 ਜੂਨ ਨੂੰ ਫੇਰ ਚਿੱਠੀ ਲਿਖੀ ਆ ਉਹਦਾ ਕੋਈ ਅਸਰ ਨਹੀਂ ਫੇਰ ਉਦੋਂ ਬਾਅਦ ਮੈਂ ਤੀਜੀ ਚਿੱਠੀ ਲਿਖੀ ਆ ਫੇਰ 3rd DO ਲੈਟਰ ਆ ਜਿਹੜੀ ਉਹ ਭੇਜੀ ਆ 2 6 2025 ਹੁਣ ਅੱਜ ਮੈਂ ਫੇਰ ਚੌਥੀ DO ਲਿਖਣ ਲੱਗਿਆ ਇਹ ਇਹਦਾ ਇਹਦੇ ਬਾਰੇ ਇੱਕ ਵੀ ਜਿਹੜਾ ਦੁਬਾਰਾ ਤੁਸੀਂ ਇਹ ਅੰਦਾਜ਼ਾ ਲਾ ਲਓ ਆਮ ਬੰਦੇ ਦਾ ਕੀ ਸੁਣਵਾਈ ਹੋਣੀ ਆ ਇੱਕ ਮਨਿਸਟਰ ਲਿਖ ਲਿਆ ਉਹਦਾ ਇਹ ਵੀ ਜਵਾਬ ਨਹੀਂ ਆਉਂਦਾ ਕੋਈ ਆਫਿਸ ਚ ਇਹ ਜਵਾਬ ਨਹੀਂਗਾ ਵੀ ਭਈ ਹਾਂ ਸਾਨੂੰ ਚਿੱਠੀ ਮਿਲ ਗਈ ਹੈ ਤੇ ਤੁਸੀਂ ਅੰਦਾਜ਼ਾ ਲਾ ਲਓ ਹੁਣ ਮੈਂ ਬੇਨਤੀ ਕਰਨ ਲੱਗਿਆ ਵੀ ਦੋ ਦਿਨ ਕਿਉਂਕਿ ਇੱਕ ਤਾਂ ਲੁਧਿਆਣੇ ਦੀ ਤੂੰ ਤਾਂ ਤੁਸੀਂ ਨਹੀਂ ਸੁਣਦੇ ਇੱਕ ਤਾਂ ਇਲੈਕਸ਼ਨ ਚੱਲ ਰਹੀ ਹੈ ਇਹ ਲੁਧਿਆਣੇ ਜ਼ਿਲ੍ਹੇ ਦਾ ਇਹ ਸਭ ਤੋਂ ਵੱਡਾ ਜਿਹੜਾ ੜਿਕਾ ਏ ਪੁਰਦਾ ਇਹ ਲੋਕਾਂ ਨੂੰ ਤੰਗ ਕਰਦੇ ਆ ਹੁਣ ਦੋ ਦਿਨਾਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਤਾਂ ਤੁਹਾਡੀ ਕੋਈ ਟੀਮ ਇਹਦਾ ਫੈਸਲਾ ਕਰ ਲੇ ਜੀ ਨਹੀਂ ਜਵਾਬ ਤੇ ਮੈਂ ਕੋਈ ਇਹ ਨਹੀਂ ਵੀ ਕੋਈ ਤੁਹਾਡੇ ਤੇ ਕੋਈ ਹਮਲਾ ਕਰਨ ਆ ਰਿਹਾ ਕੋਈ ਲੋਕਾਂ ਨੂੰ ਲੈ ਕੇ ਨੇ ਆ ਰਿਹਾ ਮੈਂ ਇਕੱਲਾ ਤੁਹਾਡੇ ਕੋਲ ਆਉਂਗਾ ਮੈਂ ਤੁਹਾਡੇ ਆਫਿਸ 'ਚ ਟਾਈਮ ਵੀ ਲਿਖਾ ਦੇਣਾ ਵੀ ਭਾਈ ਮਿਲਣਾ ਏ ਉੱਥੋਂ ਪਰ ਟਾਈਮ ਤੁਸੀਂ ਦੇਣਾ ਨਹੀਂ ਨਾ ਤੁਸੀਂ ਕੋਈ ਗੱਲ ਕਰਨੀ ਹੈ ਉਹ ਅਸੀਂ ਤੁਹਾਨੂੰ ਜਾਣਦੇ ਹਾਂ ਤੁਸੀਂ ਕਿੱਡੇ ਕਿ ਜੁਕੀਏ ਤੇ ਫਿਰ ਫਿਰ ਨਾ ਕਿ ਉਹ ਆ ਕੇ ਖੜਾ ਹੋ ਗਿਆ ਜੀ ਧੱਕੇ ਨਾਲ ਇਹਨਾਂ ਨੂੰ ਆ ਕੋਠੀ ਜਾਂ ਲਉਣੀ ਮੈਂ ਕੋ ਘਿਜ ਨਹੀਂ ਆਉਂਗਾ ਮੈਂ ਲੁਧਿਆਣੇ ਤੁਹਾਡੇ ਹੋਟਲ ਚ ਆਉਂਗਾ ਜਿੱਤੇ ਸਾਰੇ ਹੀ ਆਉਂਦੇ ਨੇ ਹੋਟਲ ਦਾ ਸਬਦਾ ਨਾ ਇਹ ਗੱਲ ਠੀਕ ਆ ਵੀ ਅਸੀਂ ਨਹੀਂ ਰਹਿ ਸਕਦੇ ਉੱਥੇ ਲੱਖਾਂ ਰੁਪਈਆ ਸਾਡੇ ਕੋਲ ਤਾਂ ਹੈ ਨਹੀਂਗਾ ਵੀ ਉੱਥੇ ਅਸੀਂ ਕਮਰਿਆਂ 'ਚ ਰਹਿ ਲਈ ਉੱਥੇ ਫਿਰ ਛੱਲੇ ੜਾਈ ਉਹ ਤਾਂ ਤੁਸੀਂ ਉਡਾ ਸਕਦੇ ਏ ਕੋਈ ਸ਼ੱਕ ਨਹੀਂ ਪਰ ਇਸ ਗੱਲ ਦੀ ਆਪਣੀ ਚੰਗਾ ਚਾਹੀ ਲੱਗਦਾ ਏ ਵੀ ਤੁਸੀਂ ਇਹਦਾ ਹੱਲ ਕੱਢ ਲਓ ਨਾ ਮੈਨੂੰ ਆਉਣ ਦੀ ਲੋੜ ਪਵੇ ਤੁਸੀਂ ਆਪਣੀ ਸਰਕਾਰ ਨੂੰ ਇੱਕ ਵਾਰ ਕਹਿਣਾ ਵੀ ਭਾਈ ਠੀਕ ਆ ਹਾਂ ਜੇ ਤੁਸੀਂ ਨਹੀਂ ਦੇਣਾ ਤੁਸੀਂ ਆਪੜ ਬਣਾ ਲਓ ਉਹ ਜੀ ਸੜਕੇ ਤੁਸੀਂ ਬਣਾਓ ਸਾਨੂੰ ਤਾਂ ਕੋਈ ਪੱਤੀ ਨਹੀਂ ਵੀ ਅਸੀਂ ਤੁਹਾਨੂੰ ਪਰਮਿਸ਼ਨ ਦੇ ਦਿੰਨੇ ਆ ਜੇ ਤੁਸੀਂ ਬਣਾਉਣਾ ਲਾ ਜੇ ਸਾਨੂੰ ਬਣਾਉਣ ਦੇ ਦੇਣ ਲਈ ਰੇਲਵੇ ਨੂੰ ਬਣਾਉਣ ਨੂੰ ਜਿਹੜਾ ਤਾਂ ਫਿਰ ਤੁਸੀਂ ਸਾਨੂੰ ਭਾਈ ਕਲੀਅਰੈਂਸ ਦੇ ਦਿਓ ਨਹੀਂ ਅਸੀਂ ਤੁਹਾਨੂੰ ਕਲੀਅਰੈਂਸ ਦੇ ਦਿੰਨੇ ਆ ਗਲਤ ਤਾਂ ਦੋਈ ਆ ਨਾ 70 ਕਰੋੜ ਰੁਪਇਆ ਜਿਹੜਾ ਲੱਗਣਾ 56 ਲੱਖ ਉਹ ਜਾਂ ਤਾਂ ਤੁਸੀਂ ਲਾ ਲਓ ਜਾਂ ਸਾਨੂੰ ਲਾ ਲੈਣ ਇਹਦਾ ਫੈਸਲਾ ਹੈ ਜਿਹੜਾ ਤੁਸੀਂ ਦੋ ਦਿਨਾਂ ਬਾਅਦ ਤੋ ਆਸ ਰੱਖਾਂਗੇ ਨਹੀਂ ਤੁਹਾਡੇ ਭਾਈ ਲੋਕਾਂ ਖਾਤਰ ਤੁਹਾਡੇ ਦਰਵਾਜ਼ੇ ਤੇ ਵੀ ਜਾਵਾਂ ਤਨ